ਪਾਕਿਸਤਾਨ ਤੋਂ ਭਾਰਤ ਪਹੁੰਚੀਆਂ ਚਾਰ ਸੌ ਹਿੰਦੂਆਂ ਦੀਆਂ ਅਸਥੀਆਂ। ਜੀ ਹਾਂ, ਦੱਸਦੇ ਕਿ ਪਾਕਿਸਤਾਨ ਦੇ ਵਿੱਚ ਕਰਾਚੀ ਦੇ ਪੁਰਾਣੇ ਗੋਲੀਮਾਰ ਇਲਾਕੇ ਦੇ ਹਿੰਦੂ ਸ਼ਮਸ਼ਾਨ ਘਾਟ ਦੇ ਵਿੱਚ ਸਾਲਾਂ ਤੋਂ ਕਲਸ਼ ਦੇ ਵਿੱਚ ਰੱਖੀਆਂ ਗਈਆਂ ਚਾਰ ਸੌ ਹਿੰਦੂ ਮ੍ਰਿਤਕਾਂ ਦੀਆਂ ਅਸਥੀਆਂ ਸੋਮਵਾਰ ਤਿੰਨ ਫਰਵਰੀ ਯਾਨੀ ਕਿ ਬੀਤੇ ਦਿਨ ਨੂੰ Amritsar ਦੇ ਜਿਹੜੀ ਕਿ ਵਾਹਗਾ ਅਟਾਰੀ ਸਰਹੱਦ ਰਾਹੀਂ ਭਾਰਤ ਪਹੁੰਚੀਆਂ ਨੇ। ਇਹਨਾਂ ਅਸਥੀਆਂ ਨੂੰ ਕਰੀਬ ਅੱਠ ਸਾਲ ਤੱਕ ਸ਼ਮਸ਼ਾਨ ਘਾਟ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਪਰਿਵਾਰ ਉਹਨਾਂ ਨੂੰ ਗੰਗਾ ਦੇ ਵਿੱਚ ਡੁੱਬਣ ਦੀ ਉਡੀਕ ਕਰ ਰਹੇ ਸੀਗੇ। ਦੱਸਦੇ ਕਿ ਮਹਾਕੁੰਭ ਯੋਗ ਦੇ ਵਿੱਚ ਭਾਰਤ ਦਾ ਵੀਜ਼ਾ ਮਿਲਣ ਤੋਂ ਬਾਅਦ ਐਤਵਾਰ ਦੋ ਫਰਵਰੀ ਨੂੰ ਕਰਾਚੀ ਦੇ ਸ਼੍ਰੀ ਪੰਚਮੁਖੀ ਹਨੂਮਾਨ ਮੰਦਿਰ ਦੇ ਵਿੱਚ ਇੱਕ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਇਸ ਤੋਂ ਬਾਅਦ ਪਰਿਵਾਰ ਨੇ ਅਸਥੀਆਂ ਨੂੰ ਅੰਤਿਮ ਵਿਦਾਇਗੀ ਦਿੱਤੀ ਤਾਂ ਜੋ ਉਹਨਾਂ ਨੂੰ ਮੁਕਤੀ ਲਈ ਗੰਗਾ ਦੇ ਵਿੱਚ ਲੀਨ ਕੀਤਾ ਜਾ ਸਕੇ। ਦੱਸਦੇ ਕਿ ਇਸ ਤੋਂ ਪਹਿਲਾਂ ਬੁੱਧਵਾਰ ਉਨੱਤੀ ਜਨਵਰੀ ਨੂੰ ਪੁਰਾਣੀ ਕਰਾਚੀ ਦੇ ਗੋਲੀਮਾਰ ਸ਼ਮਸ਼ਾਨ ਘਾਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ।